ਹਾਂਜੀ ਮੇਰੇ ਪਿਆਰੇ ਦੋਸਤੋ, ਥੰਬਨੇਲ ਤੇ ਟਾਈਟਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਦਾ ਵਲੌਗ ਕਿਸ ਬੇਸ ਤੇ ਹੋਣ ਵਾਲਾ ਗਾ। ਅੱਜ ਅਸੀਂ ਆਏ ਹੋਏ ਹਾਂ ਮੇਲੇ ਤੇ, ਜਿਹੜਾ ਕਿ ਸਾਡੇ ਹਰ ਸਾਲ ਹੀ ਇੱਥੇ ਲੱਗਦਾ ਤੇ ਬਹੁਤ ਜ਼ਿਆਦਾ ਭਾਰਾ ਮੇਲਾ ਲੱਗਦਾ। 2-3 ਦਿਨ ਇਹ ਰਹਿੰਦਾ ਹੀ ਰਹਿੰਦਾ ਵਾ। ਸੋ ਇਹ ਮੇਲੇ ਦੇ ਪੂਰੇ ਤਿੰਨ ਜਗ੍ਹਾ ਤੇ ਝੂਲੇ ਵਗੈਰਾ ਲੱਗੇ ਹੋਏ ਆ, ਅਲੱਗ-ਅਲੱਗ ਤਿੰਨ ਜਗ੍ਹਾਵਾਂ ਨੇ, ਮੈਂ ਤੁਹਾਨੂੰ ਸਾਰੀਆਂ ਦਿਖਾਉਂਗੀ। ਸਭ ਤੋਂ ਪਹਿਲਾਂ ਆਏ ਸੀ ਅਸੀਂ ਇਸ ਜਗ੍ਹਾ ਤੇ, ਇਹ ਦਾਣਾ ਮੰਡੀ ਸਾਈਡ ਆ, ਇਹਨਾਂ ਨੇ ਇੱਥੇ ਲਗਾਈਆਂ ਹੋਈਆਂ ਸੀ। ਇੱਥੇ ਕਿਸ਼ਤੀਆਂ ਵਗੈਰਾ ਵੀ ਸੀ, ਮਿੱਕੀ ਮਾਊਸ ਵੀ ਸੀ। ਸਭ ਤੋਂ ਪਹਿਲਾਂ ਆਪਾਂ ਆ ਚੁੱਕੇ ਹਾਂ ਜੀ ਸਾਡੇ ਮਿੱਕੀ ਮਾਊਸ ਦੇ ਕੋਲੇ, ਕਿਉਂਕਿ ਹੈਰੀ ਨੇ ਆਉਣ ਸਾਰ ਹੀ ਜ਼ਿੱਦ ਕਰ ਲਈ ਕਿ ਮੈਂ ਮਿੱਕੀ ਮਾਊਸ ਤੇ ਝੂਟੇ ਲੈਣੇ ਆ, ਲੈਣੇ ਆ, ਲੈਣੇ ਆ। ਤਾਂ ਮੈਂ ਕਿਹਾ ਚਲੋ ਜੀ, ਪਹਿਲਾਂ ਇਹਦੀ ਵਾਰੀ ਆ ਜਾਣ ਦੇ। ਇਹਨੂੰ ਟਿਕਟ ਦਵਾ ਕੇ ਅਸੀਂ ਚੜ੍ਹਾਤਾ ਜੀ ਉੱਪਰ। ਚਲੋ, ਇਹ ਮੈਡਮ ਦਾ ਮੂੰਹ ਦੇਖੋ, ਇਹਦੀ ਕਿੰਨੀ ਚਾਅ ਚੜ੍ਹ ਗਿਆ ਇਹਨੂੰ ਨਾ। ਮਤਲਬ ਮੈਂ ਛੋਟੀ ਹੁੰਦੀ ਨੇ ਬਹੁਤ ਘੱਟ ਰਾਈਡ ਲਈ ਹੈ ਮਿੱਕੀ ਮਾਊਸ ਦੀ, ਕਿਉਂਕਿ ਪਹਿਲੀ ਗੱਲ ਤਾਂ ਮੈਨੂੰ ਕੋਈ ਲੈ ਕੇ ਨਹੀਂ ਆਉਂਦਾ ਸੀ। ਜਦੋਂ ਮੈਨੂੰ ਸੁਰਤ ਜਿਹੀ ਆ ਕੇ, ਜਦੋਂ ਤੁਸੀਂ ਲਿਜਾਣ ਵੀ ਲੱਗੇ ਘਰ ਦੇ, ਉਦੋਂ ਮੈਂ ਥੋੜ੍ਹੀ ਥੋੜ੍ਹੀ ਵੱਡੀ ਹੋਣ ਲੱਗ ਗਈ। ਬਸ ਵੱਡੇ ਹੋ ਕੇ ਤੁਹਾਨੂੰ ਪਤਾ ਹੀ ਹੈ, ਐਡੀ ਵੱਡੀ ਮੈਨੂੰ ਤਾਂ ਟੱਪਦੀ ਚੰਗੀ ਲੱਗੂਗੀ। ਪਰ ਜੀ ਤਾਂ ਯਾਰ ਦੇਖ ਕੇ ਕਰਦੇ ਹੀ ਆ ਨਾ ਜਵਾਕਾਂ ਨੂੰ, ਦੇਖ ਕੇ ਮੈਂ ਨਜ਼ਾਰੇ ਲਈ ਜਾਂਦੇ ਆ ਸਾਰੇ ਜਵਾਕ, ਮਤਲਬ ਮਜ਼ਾ ਆਉਂਦਾ ਆਹ ਚੀਜ਼ਾਂ 'ਤੇ। ਮੇਲਿਆਂ 'ਤੇ ਆਹੀ ਚੀਜ਼ਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਆਹ ਤੁਹਾਨੂੰ ਮੈਂ ਮੇਲੇ ਦਾ ਵਿਊ ਦਿਖਾ ਰਹੀ ਹਾਂ। ਇਸ ਸਾਈਡ ਆ ਟ੍ਰੇਨ ਨਾਲ ਛੋਟੇ ਡਰੈਗਨ ਆ, ਇਸ ਸਾਈਡ ਖੱਬੇ ਪਾਸੇ ਆ ਛੋਟਾ ਡਰੈਗਨ ਆ, ਇਸ ਸਾਈਡ ਛੋਟੀ ਟ੍ਰੇਨ ਆ ਗਈ। ਟ੍ਰੇਨ ਵਿਚਾਰੀ ਖਾਲੀ ਖਾਲੀ ਹੋਈ ਭੱਜੀ ਜਾਂਦੀ ਸੀ। ਤੇ ਉਸ ਸਾਈਡ ਦੇਖੋ ਜਵਾਕ ਕਿਵੇਂ ਟੱਪੀ ਜਾਂਦੇ ਆ। ਯਾਰ, ਕਈ ਵਾਰੀ ਤਾਂ ਜੀ ਕਰਦਾ ਮੈਂ ਵੀ ਇੱਦਾਂ ਦੀਆਂ ਰਾਈਡਸ ਲਵਾਂ, ਪਰ ਨਾ ਹੁਣ <laughs> ਵੱਡੇ ਹੋ ਗਏ, ਨਹੀਂ ਲੈ ਸਕਦੇ। ਤੇ ਹੈਰੀ ਨੂੰ ਤਾਂ ਇਹਦਾ ਹੀ ਚਾਅ ਚੜ੍ਹਿਆ ਹੋਇਆ, ਇਹਨੇ ਹੰਭ ਜਾਣਾ, ਥੋੜ੍ਹੇ ਟਾਈਮ ਨੂੰ ਹੰਭ ਜਾਣਾ। ਸੋ ਇੱਧਰ ਰਾਈਡ ਲੈ ਕੇ ਅਸੀਂ ਚੱਲ ਪਏ ਹਾਂ ਜੀ ਦੂਸਰੀ ਸਾਈਡ, ਕਿਉਂਕਿ ਤਿੰਨ ਜਗ੍ਹਾ ਇਹ ਲੱਗੇ ਹੋਏ ਹੈਗੇ ਝੂਲੇ। ਆਪਾਂ ਹੁਣ ਦੂਸਰੀ ਸਾਈਡ ਜਾਵਾਂਗੇ, ਕਿਉਂਕਿ ਮੈਂ ਰਾਈਡ ਲੈਣੀ ਮੈਂ ਸੀਗੀ ਚੰਡੋਲ ਦੀ। ਮੈਨੂੰ ਘਰਦਿਆਂ ਨੇ ਪਹਿਲਾਂ ਕਹਿ ਸੀ ਬਈ ਰਹਿਣ ਦੇ, ਤੇਰੀ ਮਰਜ਼ੀ ਆ, ਡਰ ਜਾਏਂਗੀ, ਫਲਾਨਾ ਹੋ ਜੂ, ਢਿਮਕਾ ਹੋ ਜੂ। ਮੈਂ ਕਿਹਾ ਨਹੀਂ ਯਾਰ, ਮੈਂ ਰਾਈਡ ਲੈਣੀ ਹੀ ਲੈਣੀ ਆ। ਤਾਂ ਮੇਲੇ ਦਾ ਵਿਊ ਆਗਾ ਜਿਹੜਾ ਮੈਂ ਵਿੱਚ ਵਿੱਚ ਦੀ ਵੀਡੀਓ ਬਣਾ ਰਹੀ ਹਾਂ ਫਰੰਟ ਕੈਮਰੇ ਨਾਲ। ਤੇ ਪਤਾ ਨਹੀਂ ਲੋਕ ਇੱਦਾਂ ਦੇਖ ਰਹੇ ਆ ਮੈਂ ਕੀ ਕਰ ਰਹੀ ਹਾਂ, ਮੈਥੋਂ ਕੀ ਗੁਨਾਹ ਹੋ ਰਿਹਾ ਗਾ। ਤਾਂ ਉਹ ਸ਼ਾਮ ਪੈ ਚੁੱਕੀ ਆ, ਤਾਂ ਅਸੀਂ ਦੂਸਰੀ ਮੇਲੇ ਵਾਲੀ ਸਾਈਡ ਪਹੁੰਚ ਚੁੱਕੇ ਆਂਗੇ। ਤੇ ਅਸੀਂ ਹੁਣ ਬਿਲਕੁਲ ਹੀ ਮਤਲਬ ਚੰਡੋਲ ਦੇ ਕੋਲੇ ਖੜ੍ਹੇ ਸੀ, ਮਤਲਬ ਬਿਲਕੁਲ ਇਹਦੇ ਨੀਚੇ ਖੜ੍ਹੇ ਸੀ। ਇਸ ਸਾਈਡ ਕਿਸ਼ਤੀ ਲੱਗੀ ਹੋਈ ਯਾਰ, ਕਿਸ਼ਤੀ 'ਚ ਤਾਂ ਨਾ ਝੂਟੇ ਨਾ ਲਓ ਜੇ ਤੁਸੀਂ ਪਹਿਲੀ ਵਾਰ ਲੈ ਰਹੇ ਹੋ। ਜੇ ਲੈ ਰਹੇ ਹੋ ਨਾ, ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਐਂਡ ਵਾਲੀ ਜਗ੍ਹਾ 'ਤੇ ਤਾਂ ਜਾ ਕੇ ਬਿਲਕੁਲ ਵੀ ਨਾ ਬੈਠੋ ਵੀ ਜਿਹੜਾ ਦਿਲ ਪਤਲਾ, ਮੈਂ ਤੈਨੂੰ ਪਿਛਲੀ ਵਾਰ ਬੈਠੇ ਸੀ। ਸੋ ਮੈਂ ਫਸਟ ਟਾਈਮ ਰਾਈਡ ਲੈਣ ਆਈ ਹੈਗੀ ਚੰਡੋਲ ਦੀ, ਤੇ ਮੇਰਾ ਮਨ ਬਹੁਤ ਜ਼ਿਆਦਾ ਮਤਲਬ ਐਕਸਾਈਟਡ ਆ ਮੈਂ ਬਹੁਤ ਜ਼ਿਆਦਾ, ਪਤਾ ਨਹੀਂ। ਪਰ ਪਿਛਲੀ ਆਂਟੀ ਨੂੰ ਦੇਖਿਓ, ਇਹ ਮੇਰੀ ਵੀਡੀਓ ਵਿੱਚ ਝਾਕ ਰਹੀ ਸੀ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵੀ ਯਾਰ ਕਿਸੇ ਦੀ ਵੀਡੀਓ ਵਿੱਚ ਤੁਸੀਂ ਕਿਉਂ ਝਾਕਦੇ ਹੋ। ਸ਼ਰਮਿੰਦਾ ਹੋ ਕੇ ਮੈਂ ਆਪ ਹੀ ਆਪਣੀ ਵੀਡੀਓ ਕੱਟ ਕਰਤੀ। ਸੋ ਇੱਧਰ ਨਾ ਮੈਂ ਝੂਟਾ ਲਿਆ ਹੀ ਨਹੀਂ। ਪਤਾ ਕੀ ਹੈ, ਮੈਨੂੰ ਟਿਕਟ ਮਹਿੰਗੀ ਬਹੁਤ ਲੱਗ ਰਹੀ ਸੀ। ਇਹ 80 ਰੁਪਏ ਲਾ ਰਹੇ ਸੀ ਪਰ ਪਰਸਨ, ਜਦ ਕਿ ਪਿਛਲੀ ਵਾਰੀ ਮੈਂ ਲਈ ਸੀ ਇੰਨੀ ਹੈ ਨਹੀਂ ਸੀ ਟਿਕਟ। ਪਤਾ ਨਹੀਂ ਇਹ ਮੇਲੇ ਦਾ ਲਾਸਟ ਡੇ ਸੀ ਤਾਂ ਕਰਕੇ। ਆਹ ਤੁਸੀਂ ਦੇਖ ਰਹੇ ਹੋ ਡਿਸ਼ ਜਿਹੜੀ ਆ, ਇਹ ਤੁਸੀਂ ਵੱਡਾ ਪਾਥੀ ਹੈ ਇਹ, ਇਹਨੂੰ ਅਸੀਂ ਪਾਥੀ ਕਹਿੰਦੇ ਹਾਂ, ਜਿਹੜੇ ਕਿ ਇਸ ਮੇਲੇ ਦੀ ਮੇਨ ਡਿਸ਼ ਆ, ਮਤਲਬ ਸਵੀਟ ਡਿਸ਼। ਤੇ ਹੁਣ ਅਸੀਂ ਆ ਗਏ ਜੀ ਤੀਸਰੀ ਵਾਲੀ ਜਗ੍ਹਾ। ਇੱਥੇ ਸਭ ਤੋਂ ਪਹਿਲਾਂ ਅਸੀਂ ਡਰੈਗਨ ਦੀ ਰਾਈਡ ਲੈਣ ਵਾਸਤੇ ਪਹੁੰਚ ਚੁੱਕੇ ਹਾਂ, ਕਿਉਂਕਿ ਵੱਡੇ ਹੋਣ ਛੋਟੇ ਦੋਨੋਂ ਹੀ ਇਸ ਦੀ ਰਾਈਡ ਲੈ ਸਕਦੇ ਆ। ਸੋ ਮੈਂ ਤੇ ਹੈਰੀ ਹੁਣ ਅਸੀਂ ਡਰੈਗਨ ਦੇ ਲਈ ਬਹਿ ਚੁੱਕੇ ਝੂਟਾ ਲੈਣ ਲਈ। ਇੰਨਾ ਜ਼ਿਆਦਾ ਮਜ਼ਾ ਆਉਂਦਾ ਨਾ ਇਹ ਵਾਲੀ ਰਾਈਡ 'ਚ ਮੈਨੂੰ, ਮਤਲਬ ਬਹੁਤ ਵਧੀਆ ਲੱਗਦਾ, ਬਚਪਨ ਜਿਹਾ ਹੈ ਨਾ ਯਾਦ ਆ ਜਾਂਦਾ ਹੈਗਾ ਆਪਦਾ। ਤੇ ਮੈਂ ਤੇ ਹੈਰੀ ਨੂੰ ਸਾਨੂੰ ਬਹੁਤ ਮਜ਼ਾ ਆਇਆ। ਪਿੱਛੇ ਤੁਸੀਂ ਮੇਲੇ ਦਾ ਵਿਊ ਵੀ ਦੇਖ ਸਕਦੇ ਹੋਗੇ ਤੇ ਉਹ ਦੇਖੋ। ਸਾਨੂੰ ਕਾਫੀ ਮਜ਼ਾ ਆ ਰਿਹਾ ਸੀਗਾ ਇਸ ਰਾਈਡ ਦੇ ਵਿੱਚ। ਹੈਰੀ ਦੇਖੋ ਕਿੰਨਾ ਜ਼ਿਆਦਾ ਖੁਸ਼ ਆ ਗਈ। ਆ ਫਰੰਟ ਤੋਂ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ। ਵੀਡੀਓ ਸ਼ੂਟ ਕਰਨ 'ਚ ਨਾ ਇੱਥੇ ਪ੍ਰੋਬਲਮ ਇਹ ਹੁੰਦੀ ਹੈ ਕਿ ਝਟਕੇ ਕਈ ਵਾਰ ਇੰਨੇ ਵੱਧਦਾ ਹੀ ਲੱਗਦਾ ਫੋਨ ਹੀ ਨਾ ਗਿਰ ਜੇ। ਸੋ ਫਾਈਨਲੀ ਸਾਡੀ ਰਾਈਡ ਖਤਮ ਹੋ ਚੁੱਕੀ ਸੀ ਤੇ ਅਸੀਂ ਹੁਣ ਆ ਰਹੇ ਹਾਂ ਜੀ ਵਾਪਸ। ਮੇਰਾ ਮਨ ਇੱਕੋ ਹੀ ਸੀ ਯਾਰ ਕਿ ਮੈਂ ਚੰਡੋਲ 'ਤੇ ਝੂਟਾ ਲੈਣਾ ਹੀ ਲੈਣਾ। ਇਸ ਸਾਈਡ ਵੀ ਚੰਡੋਲ ਲੱਗੀ ਹੋਈ ਸੀਗੀ ਤੇ ਫਾਈਨਲੀ ਹੁਣ ਮੈਂ ਟਿਕਟ ਲੈ ਲਈ ਯਾਰ। ਉੱਥੇ ਵੀ ਉਹੀ ਟਿਕਟ ਇਹਨਾਂ ਦੀ, ਇੱਥੇ ਵੀ ਉਨੀ ਹੀ ਟਿਕਟ ਸੀ ਇਹਨਾਂ ਦੀ। ਪਰ ਸਹੀ ਗੱਲ ਦੱਸਾਂ ਤਾਂ ਇੰਨੀ ਜ਼ਿਆਦਾ ਇੱਥੇ ਮੰਡੀਰ ਸੀ ਨਾ, ਮਤਲਬ ਯਾਰ ਹਰ ਜਗ੍ਹਾ ਚੀਜ਼ ਕਾਮਨ ਹੀ ਕਾਮਨ ਆ। ਕੁੜੀਆਂ ਚੀਜ਼ ਬਹੁਤ ਜ਼ਿਆਦਾ ਸੋਚਦੇ ਹੋ ਕਿ ਉਹਨਾਂ ਨੂੰ ਸੋਚਣਾ ਪੈਂਦਾ ਵਾ। ਤੇ ਬਟ ਮੇਰੇ ਡੈਡੀ ਖੜ੍ਹੇ ਸੀ ਉੱਥੇ, ਹੈਰੀ ਨੇ ਮੈਨੂੰ ਹਾਈ ਕੀਤਾ, ਇਸ ਲਈ ਯਾਰ ਇਕੱਲਾ ਨਹੀਂ ਲੱਗਦਾ, ਇਕੱਲੇ ਨੂੰ ਥੋੜ੍ਹੇ ਜਿਹੇ ਬੰਦੇ ਨੂੰ ਫੀਲ ਹੁੰਦਾ, ਬਟ ਡੈਡੀ ਨਾਲ ਸੀਗੇ ਇਸ ਲਈ ਮੈਨੂੰ ਸੇਫਟੀ। ਚੰਡੋਲ ਦੇ ਬਿਲਕੁਲ ਨੀਚੇ ਖੜ੍ਹੀ ਸੀ ਮੈਂ, ਦੀ ਵੇਟ ਕਰ ਰਹੀ ਸੀ ਆਪਦੀ ਵਾਰੀ ਦੀ। ਤੇ ਆਹ ਦੇਖ ਲਓ ਤੁਸੀਂ, ਮੇਲੇ ਦਾ ਪੂਰਾ ਹਾਲ ਭਰਿਆ ਹੋਇਆ ਗਾ। ਕੁੜੀ ਤਾਂ ਵਿਚਾਰੀ ਕੋਈ ਇੱਥੇ ਮੈਨੂੰ ਦਿਖਦੀ ਹੋਊਗੀ, ਕੋਈ ਕੁੜੀ ਨਹੀਂ ਸੀ। ਤੇ ਮੈਂ ਬੈਠਣ ਸੋਚੀ ਸੀ ਕਿ ਮੈਂ ਬੈਠੂੰਗੀ ਕਿਹਦੇ ਨਾਲ, ਕਿਉਂਕਿ ਮੈਂ ਇਕੱਲੀ ਸੀ, ਬਾਕੀ ਸਾਰੇ। ਪਰ ਫਾਈਨਲੀ ਮੈਨੂੰ ਇੱਕ ਫੈਮਿਲੀ ਮਿਲ ਗਈ ਸੀ, ਮੈਂ ਉਹਨਾਂ ਨਾਲ ਐਡਜਸਟ ਕਰ ਲਿਆ ਤੇ ਚੰਡੋਲ ਦੇ ਵਿੱਚ ਬਹਿ ਕੇ ਮੈਂ ਵੀਡੀਓ ਬਣਾ ਰਹੀ ਹਾਂ। ਇਹਦੇ 'ਤੇ ਮੈਂ ਇੱਕ ਮਿੰਨੀ ਵਲੋਗ ਵੀ ਸ਼ੂਟ ਕੀਤਾ ਗਾ ਤੇ ਜੇ ਤੁਸੀਂ ਚੈਨਲ 'ਤੇ ਜਾ ਕੇ ਤੇ ਦੇਖ ਸਕਦੇ ਹੋ ਕਿ ਮੇਰੇ ਚੰਡੋਲ ਦਾ ਫਸਟ ਟਾਈਮ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਚੰਡੋਲ ਦੇ ਵਿੱਚ ਬਹਿ ਕੇ ਵੀਡੀਓ ਬਣਾਈ ਆ ਤਾਂ ਮੈਨੂੰ ਇਹ ਸੀ ਮੈਂ ਫੋਨ ਲੈ ਕੇ ਨਾ ਡਿੱਗ ਪਾ, ਪਰ ਫਿਰ ਵੀ ਮੈਂ ਸੰਭਾਲ ਲਿਆ। ਝੂਟਾ ਲੈਣ ਤੋਂ ਬਾਅਦ ਅਸੀਂ ਆ ਚੁੱਕੇ ਆਂਗੇ ਇੱਥੇ ਜੂਸ ਪੀਣ ਵਾਸਤੇ, ਕਿਉਂਕਿ ਪਿਆਸ ਬਹੁਤ ਜ਼ਿਆਦਾ ਲੱਗ ਰਹੀ ਸੀ ਤੇ ਇੱਥੋਂ ਦਾ ਜੂਸ ਇੰਨਾ ਜ਼ਿਆਦਾ ਟੇਸਟੀ ਸੀ ਨਾ। ਆ ਹੈਰੀ ਦੇਖੋ ਤੁਸੀਂ ਹੁਣ ਮੈਨੂੰ ਕੀ ਕਹੋਗੇ, ਮੈਨੂੰ ਦਿਖਾ ਰਹੀ ਹੈ, ਮੈਨੂੰ ਇਕੱਲੀ ਦਿਖਾ ਦਿਖਾ ਕੇ ਪੀ ਰਹੀ ਹੈਗੀ। ਡੈਡੀ ਨੇ ਮੈਨੂੰ ਵੀ ਇੱਕ ਲੈ ਕੇ ਦਿੱਤਾ। ਯਾਰ ਇਹ ਮੈਂਗੋ ਜੂਸ ਇੰਨਾ ਜ਼ਿਆਦਾ ਮਤਲਬ ਟੇਸਟੀ ਸੀ ਨਾ, 20 ਰੁਪਏ ਦਾ ਉਹਨਾਂ ਨੇ ਗਲਾਸ ਦਿੱਤਾ। ਪਰ ਮੈਂ ਸਹੀ ਗੱਲ ਦੱਸਾਂ, ਵੈਸੇ ਤਾਂ ਇਹਨਾਂ ਨੇ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦੇ ਹੁੰਦੇ ਗੇ, ਹੋਰ ਹੀ ਕੋਕ ਜਿਹੀ ਪਾ ਪਾ ਕੇ ਦੇਈ ਜਾਂਦੇ ਆ, ਪਰ ਆਹ ਸਾਰਾ ਬਹੁਤ ਜ਼ਿਆਦਾ ਟੇਸਟੀ ਸੀਗਾ।
ਇਸ ਸਾਈਡ ਮੈਂ ਥੋੜ੍ਹੀ ਜਿਹੀ ਫਰੰਟ ਤੋਂ ਵੀਡੀਓ ਸ਼ੂਟ ਕੀਤੀ ਆ, ਪਰ ਪਿੱਛੇ ਸਾਰੇ ਲੋਕ ਯਾਰ ਵੀਡੀਓ 'ਚ ਆ ਜਾਂਦੇ ਨੇ, ਪਤਾ ਨਹੀਂ ਕੀ ਮੈਂ ਸ਼ੂਟ ਇਹੋ ਜਿਹਾ ਮੈਂ ਕਰ ਰਹੀ ਹੈਗੀ। ਸੋ ਬਸ ਹੁਣ ਅਸੀਂ ਝੂਟੇ ਲੈ ਲਏ ਸੀਗੇ, ਸਾਨੂੰ ਮਜ਼ਾ ਬਹੁਤ ਜ਼ਿਆਦਾ ਆਇਆ। ਮੈਨੂੰ ਲੱਗਦਾ ਸੀਗਾ ਸ਼ਾਇਦ ਮੈਂ ਮੇਲੇ 'ਤੇ ਨਹੀਂ ਜਾ ਪਾਊਂਗੀ, ਪਰ ਫਿਰ ਵੀ ਡੈਡੀ ਤਾਂ ਡੈਡੀ ਹੁੰਦੇ ਆ, ਡੈਡੀ ਮੈਨੂੰ ਲੈ ਗਏ। ਇੱਥੇ ਜੂਸ ਜਾਸ ਪੀਤਾ ਤੇ ਹੁਣ ਅਸੀਂ ਤੁਰ ਪਏ ਜੀ ਘਰ ਦੇ ਵੱਲ। ਘਰ ਜਾਣ ਤੋਂ ਪਹਿਲਾਂ ਅਸੀਂ ਲਵਾਂਗੇ ਪਾਥੀ, ਕਿਉਂਕਿ ਸਾਡੀ ਮੇਲੇ ਦੀ ਮੇਨ ਡਿਸ਼ ਆ। ਜਿਹੜਾ ਵੀ ਬੰਦਾ ਮੇਲਾ ਦੇਖਣ ਆਉਂਦਾ ਗਾ, ਉਹ ਇੱਥੋਂ ਪਾਥੀ ਜ਼ਰੂਰ ਲੈ ਕੇ ਜਾਂਦਾ ਗਾ। ਟੇਸਟ 'ਚ ਮੈਂ ਦੱਸਦਾ, ਇਹ ਮਿੱਠੀ ਹੁੰਦੀ ਹੈਗੀ, ਬਹੁਤ ਜ਼ਿਆਦਾ ਮਿੱਠੀ ਹੁੰਦੀ ਆ, ਮਤਲਬ ਮਿੱਠੀ ਬਣਾਈ ਹੁੰਦੀ ਹੈ ਇੱਕ ਤਰ੍ਹਾਂ ਦੀ, ਪੂੜੀ ਟਾਈਪ ਹੁੰਦੀ ਆ, ਅੰਦਰੋਂ ਵੀ ਥੋੜ੍ਹੀ ਫਲੱਫੀ ਹੁੰਦੀ ਆ। I don't know ਇਹਦੇ ਵਿੱਚ ਕੀ ਕੀ ਰੈਸਿਪੀ ਪੈਂਦੀ ਆ। ਤਾਂ ਇਹਨਾਂ ਨੇ ਅੰਕਲ ਨੇ ਦੱਸਿਆ, ਕਹਿੰਦਾ ਘੱਟ ਮਿੱਠੀ 60 ਦੀ, ਜ਼ਿਆਦਾ ਮਿੱਠੀ 70 ਦੀ। ਮੈਂ ਕਿਹਾ ਦੋਵਾਂ ਦਾ ਟੇਸਟ ਇੱਕੋ ਜਿਹਾ ਹੁੰਦਾ, ਤਾਂ ਵੇਚਣ ਦਾ ਢੰਗ ਬਣਾਇਆ ਹੁੰਦਾ। ਸੋ ਮੈਂ 60 ਵਾਲੀ ਖਰੀਦ ਲਈ, ਮੈਂ ਕਿਹਾ ਜ਼ਿਆਦਾ ਪੈਸੇ ਖਰਚ ਕਰਾਂ। ਮੱਠੀ ਨੂੰ ਅਸੀਂ ਕਰਾ ਲਿਆ ਜੀ ਪੈਕ ਤੇ ਕੁਛ ਲੋਕ ਇਹਨੂੰ ਟੇਸਟ ਕਰਕੇ ਦੇਖ ਰਹੇ ਸੀ। ਫਾਈਨਲੀ ਸਾਡਾ ਕੰਮ ਨਿਬੜਿਆ, ਪੈਸੇ ਕਟਾ ਕੇ ਹੁਣ ਆਪਾਂ ਜਾਵਾਂਗੇ ਸਿੱਧਾ ਘਰੇ। ਸਹੀ ਗੱਲ ਦੱਸਾਂ ਤਾਂ ਅੱਜ ਮੈਂ ਬਹੁਤ ਜ਼ਿਆਦਾ ਇੰਜੋਏ ਕੀਤਾ। ਤੁਸੀਂ ਵੀ ਛਪਾਰ ਦੇ ਮੇਲੇ 'ਤੇ ਗਏ ਹੋਵੋਗੇ ਤਾਂ ਆਪਣਾ ਐਕਸਪੀਰੀਅੰਸ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਜੇ ਵਲੌਗ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਦਾਂ ਦੇ ਵਲੌਗ ਹੋਰ ਦੇਖਣ ਦੇ ਲਈ ਬੈਲ ਆਈਕਨ ਬਟਨ ਦਬਾ ਦਿਓ, ਨੋਟੀਫਿਕੇਸ਼ਨ ਪਹੁੰਚ ਜਾਇਆ ਕਰੂਗਾ ਤੁਹਾਨੂੰ। ਤਾਂ ਚਲੋ ਜੀ, ਚੱਲਦੇ ਆਂਗੇ ਹੁਣ ਆਪਣਾ ਘਰੇ ਤੇ ਮਿਲਦੇ ਆਂਗੇ ਅਗਲੇ ਵਲੌਗ ਦੇ ਵਿੱਚ। ਸ਼ਾਰਟ ਵੀਡੀਓਜ਼ ਨੂੰ ਵੀ ਮੇਰੇ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤਦ ਤੱਕ ਲਈ ਬਾਏ ਬਾਏ।